ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. ਸਵੇਰ ਦੀ ਭੱਜ ਦੌੜ ਸ਼ੁਰੂ ਹੋਈ ਪਈ ਆ। ਆਹ ਦੇਖੋ, ਇੱਧਰ ਮੇਰੇ ਮੰਮੀ ਲੱਗੇ। ਮੈਂ ਮੰਮੀ ਨੂੰ ਕਹੀ ਜਾਨੀ, ਮੰਮੀ ਮੀਂਹ ਪੈਣਾ, ਮੀਂਹ ਪੈਣਾ ਵਾ। ਓਏ, ਕੀ ਹੋ ਗਿਆ? ਚੁੱਕ ਲੈਣ ਦੋ। ਆ ਦੇਖ ਲੈ, ਇੱਧਰ ਸਾਰੇ ਜਾਣੇ ਆ, ਬਸ ਖਲਾਰਾ ਪਾਣ ਲੱਗੇ। ਮੇਰੀ ਮੰਮੀ ਸਫਾਈ ਕਰੀ ਜਾ ਰਹੀ। ਮੈਂ ਮੰਮੀ ਨੂੰ, ਮੰਮੀ ਕੀ ਲੋੜ ਆ, ਮੀਂਹ ਪੈਣਾ ਵਾ। ਕਰਾਇਆ। ਤੇ ਇੱਧਰ ਜਿਹੜਾ ਬਰਥਡੇ ਬੁਆਏ ਨੇ, ਆਹ ਦੇਖੋ ਬਰਥਡੇ ਬੁਆਏ, ਬਰਥਡੇ ਬੁਆਏ ਦਾ ਹਜੇ ਕੁਛ ਅਤਾ ਪਤਾ ਹੀ ਨਹੀਂ, ਅਤਾ ਪਤਾ ਹੀ ਨਹੀਂ। ਉਹ ਕੋਟ ਪੈਂਟ ਆਇਆ ਪਿਆ, ਮੈਂ ਕਹੀ ਜਾਨੀ ਪਾ ਲਓ, ਪਾ ਲਓ, ਤਿਆਰ ਹੋ ਜਾਓ, ਨਹਾ ਧੋ ਲਓ, ਬਿਲਕੁਲ ਵੀ ਨਹੀਂ ਅਤਾ ਪਤਾ। ਤੇ ਮੈਂ ਆਪਣੇ ਲਈ ਜੁਐਲਰੀ ਕੱਢੀ ਸੀਗੀ, ਦੇਖਦੇ ਆ ਕਿਹੜੀ ਪਾਣੀ ਆ। ਚਲੋ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਮਿਲਦੇ ਤੁਹਾਨੂੰ ਥੋੜੀ ਦੇਰ ਚ ਬਾਅਦ। ਤੇ ਨਾਲੇ ਮੇਰੀ ਇੱਕ ਆਹ ਦੇਖੋ ਪਾਰਸਲ ਆ ਗਿਆ ਸੀਗਾ, ਸੂਟ ਆਇਆ ਸੀਗਾ ਇਹ ਬਰਨਾਲੇ ਤੋਂ, ਦੇਖਦੇ ਆ ਖੋਲ ਕੇ ਕਿਹੋ ਜਿਹਾ। Hello, good morning. ਅੱਜ ਦਾ ਵਲੌਗ।
Happy birthday, sir.
Hello Kajal. ਆਪਣੀਆਂ ਕੁੜੀਆਂ ਆ ਚੁੱਕੀਆਂ ਨੇ, ਪਿਆਰੀਆਂ ਪਿਆਰੀਆਂ ਗਰਲਸ, ਬਟ ਹਜੇ ਇਹਨਾਂ ਦੇ ਚਿਹਰੇ ਨਹੀਂ ਦਿਖ ਰਹੇ।
ਦੂੰਗੀ ਬਾਅਦ ਚ ਮੈਂ, ਘਰੇ ਕਿੰਨਾ ਵੱਡਾ ਗਿਫਟ ਪਿਆ ਹੈ, ਮੈਂ ਚੱਕਣਾ
ਓ ਮਾਈ ਗੌਡ, ਕਿੱਡਾ ਕੁ ਵੱਡਾ ਗਿਫਟ ਲੈ ਲਿਆ। ਕੀ ਲੋੜ ਸੀ ਗਿਫਟ ਲੈਣ ਦੀ?
ਗਿਫਟ ਤਾਂ ਲੈਣਾ।
ਆ ਕਲਰ ਹੁਣ ਕੀਤੇ ਵਾਲ?
ਨਹੀਂ, ਪਹਿਲੇ ਤੋਂ ਕੀਤੇ ਆ।
ਕੀਤੇ ਹੋਏ ਨੇ ਜਿਹੜਾ ਮੈਂ ਅੱਜ ਨੋਟਿਸ ਕੀਤਾ।
ਅੱਛਾ।
ਚਲੋ ਗਾਇਜ਼, ਮਿਲਦੇ ਆਂ।
ਗਾਇਜ਼, ਇੱਥੇ ਮੇਰਾ ਮੇਕਅਪ ਹੋ ਰਿਹਾ ਸੀ, ਮੇਕਅਪ ਕੁੜੀਆਂ ਕਰ ਰਹੀਆਂ ਸੀ ਤੇ ਮੈਂ ਡਰੈਸ ਆਪਣੀ ਪਾ ਚੁੱਕੀ ਸੀ। ਸਾਰੇ ਕਮੈਂਟਾਂ 'ਚ ਦੱਸੋ ਮੇਰੀ ਡਰੈਸ ਕਿਵੇਂ ਦੀ ਲੱਗ ਰਹੀ ਸੀਗੀ। ਤੇ ਮੈਂ ਮਤਲਬ ਕੁਛ ਸੋਚ ਨਹੀਂ ਰਹੀ ਸੀਗੀ, ਬਹੁਤ ਕੁਛ ਦਿਮਾਗ 'ਚ ਚੱਲ ਰਿਹਾ ਸੀਗਾ ਤੇ ਆਪਣੇ ਆਪ ਨੂੰ ਮੈਂ ਸ਼ੀਸ਼ੇ 'ਚ ਵੀ ਚੰਗੀ ਤਰ੍ਹਾਂ ਨਹੀਂ ਦੇਖਿਆ ਕਿ ਮੇਰਾ ਮੇਕਅਪ ਕਿਵੇਂ ਦਾ ਹੋਇਆ, ਕਿਵੇਂ ਦਾ ਨਹੀਂ, ਕਿਉਂਕਿ ਭੱਜ ਦੌੜ ਬਹੁਤ ਜ਼ਿਆਦਾ ਸੀਗੀ। ਤੇ ਇੱਥੇ ਮੇਰੇ ਹੇਅਰ ਦੀ ਕ੍ਰਿੰਪਿੰਗ ਹੋ ਰਹੀ। ਪਹਿਲਾਂ ਮੈਨੂੰ ਕ੍ਰਿੰਪਿੰਗ ਪਸੰਦ ਨਹੀਂ ਸੀਗੀ, ਬਟ ਇਹਦੇ ਨਾਲ ਵਾਲ ਜਿਹੜੇ ਹੈਗੇ ਬਹੁਤ ਹੈਵੀ ਹੋ ਜਾਂਦੇ ਨੇ, ਤਾਂ ਹੁਣ ਮੈਨੂੰ ਇਹ ਵਧੀਆ ਲੱਗਣ ਲੱਗ ਗਈ। ਤਾਂ ਤਿਆਰ ਸ਼ਿਆਰ ਹੋ ਕੇ ਮੈਂ ਜਾਣਾ ਸੀ ਮੰਦਰ, ਫਟਾਫਟ ਮੈਂ ਮੰਦਰ ਪਹੁੰਚੀ। ਗਾਇਜ਼, ਮੈਂ ਇੱਧਰ ਰੈਡੀ ਹੋ ਕੇ ਮੰਦਰ ਪਹੁੰਚ ਚੁੱਕੀ ਸੀਗੀ। ਬਸ ਮੇਰੇ ਮਨ 'ਚ ਇਹੀ ਸੀਗਾ ਕਿ ਸਭ ਤੋਂ ਪਹਿਲਾਂ ਮੈਂ ਭੋਲੇਨਾਥ ਜੀ ਦੇ ਦਰਸ਼ਨ ਕਰ ਲਾਂ, ਉਹਨਾਂ ਨੂੰ ਕਹਿ ਦਾਂ ਕਿ ਇੱਕ ਵਾਰ ਸਾਰਾ ਕੁਛ ਪਾਰਟੀ 'ਚ ਵਧੀਆ ਹੋਵੇ। ਤੇ ਮੈਂ ਉੱਤੇ ਸ਼ਾਲ ਲਈ ਹੋਈ ਸੀਗੀ, ਕਿਉਂਕਿ ਤੁਹਾਨੂੰ ਪਤਾ ਡਰੈਸ ਸਲੀਵਲੈਸ ਸੀਗੀ। ਮੈਨੂੰ ਸਾਹ ਬਹੁਤ ਚੜ੍ਹਿਆ ਪਿਆ ਸੀਗਾ, ਮੈਂ ਸਾਹੋ ਸਾਹੀ ਹੋਈ ਪਈ ਸੀਗੀ। ਫਿਰ ਮੈਂ ਪਹੁੰਚੀ ਭੋਲੇਨਾਥ ਜੀ ਦੇ ਦਰਸ਼ਨ ਕਰਨ, ਕਿਲ੍ਹਾ ਚੌਂਕ ਮੰਦਰ। ਮਤਲਬ ਕੁਛ ਵੀ ਹੋਵੇ, ਛੋਟਾ ਮੋਟਾ ਪ੍ਰੋਗਰਾਮ ਘਰ ਦਾ, ਕੁਛ ਵੀ, ਮੈਂ ਇਹਨਾਂ ਦੇ ਭੋਲੇਨਾਥ ਜੀ ਦੇ ਦਰਸ਼ਨ ਕਰਨੇ ਹੀ ਕਰਨੇ, ਗੌਰਾ ਮਈਆ ਦੇ ਭੋਲੇਨਾਥ ਜੀ ਨੂੰ। ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਸਾਡੀ ਪਾਰਟੀ 'ਚ ਜ਼ਰੂਰ ਆਇਓ ਔਰ ਦਰਸ਼ਨ ਕੀਤੇ। ਫਿਰ ਅਸੀਂ ਪਹੁੰਚ ਗਏ ਕੇਕ ਲੈਣ, ਜਿਹੜਾ ਕੇਕ ਦਾ ਆਰਡਰ ਦਿੱਤਾ ਹੋਇਆ ਸੀਗਾ। ਤੇ ਮੈਂ ਕਿਹਾ, ਮੈਂ ਜਾ ਰਹੀ ਸੀਗੀ ਘਰੇ, ਮੈਂ ਕਿਹਾ ਫਿਰ ਸਪੈਸ਼ਲ ਕੌਣ ਆਊਗਾ, ਮੈਂ ਹੀ ਲੈ ਜਾਂਦੀ ਹਾਂ। ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਬੇਕਰੀ ਪਹੁੰਚ ਗਈ, ਜਿਹੜਾ ਇਹਨਾਂ ਦਾ ਫੋਟੋ ਵਾਲਾ ਕੇਕ ਬਣਵਾਇਆ ਸੀ ਮੈਂ ਸਪੈਸ਼ਲੀ ਆਰਡਰ 'ਤੇ। ਕੇਕ ਬਹੁਤ ਜ਼ਿਆਦਾ ਸੋਹਣਾ ਬਣਿਆ ਸੀਗਾ ਤੇ ਫਿਰ ਮੈਂ ਕੇਕ ਦੀ ਵੇਟ ਕਰ ਰਹੀ ਸੀ, ਅੰਦਰ ਲੈਣ ਗਏ ਹੋਏ ਸੀਗੇ। ਤੇ ਮੈਂ ਇੱਥੇ 10-10 ਦੀਆਂ ਥੱਦੀਆਂ ਵੀ ਲੈ ਲਈਆਂ ਸੀ। ਇੱਥੇ ਮੇਰਾ ਬ੍ਰਦਰ ਖੜ੍ਹਿਆ ਸੀ ਮੇਰੇ ਨਾਲ, ਉਹ ਮੈਨੂੰ ਲੈ ਕੇ ਆਇਆ ਸੀ ਮੰਦਰ ਔਰ ਬੇਕਰੀ ਤੇ।
ਕਿਉਂਕਿ ਇਹਨਾਂ ਨੇ ਮੇਰੇ ਤੋਂ ਥੱਦੀਆਂ ਵੀ ਮੰਗਾਈਆਂ ਸੀ। ਮਤਲਬ ਮੈਂ ਇੱਕ ਗੇੜੇ 'ਚ ਤਿੰਨ ਤਿੰਨ ਕੰਮ ਨਿਬੇੜ ਲਏ। ਨੋਟ ਵੀ ਲੈ ਲਏ, ਜਿਹੜੀਆਂ 10 ਦੀਆਂ ਥੱਦੀਆਂ ਚਾਹੀਦੀਆਂ ਸੀਗੀਆਂ, ਠੀਕ ਆ, ਕੇਕ ਵੀ ਲੈ ਲਿਆ ਔਰ ਭੋਲੇਨਾਥ ਜੀ ਦੇ ਦਰਸ਼ਨ ਵੀ ਕਰ ਲਏ। ਮੇਨ ਕੰਮ ਸੀਗਾ ਮੰਦਰ ਜਾਣਾ, ਭੋਲੇਨਾਥ ਜੀ ਨੂੰ ਮਤਲਬ ਹੈ ਨਾ ਕਹਿਣਾ ਕਿ ਸਭ ਕੁਝ ਵਧੀਆ ਹੋਵੇ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀਗੀ, ਨਰਵਸ ਬਹੁਤ ਜ਼ਿਆਦਾ ਸੀਗੀ ਕਿ ਸਾਡੀ ਪਾਰਟੀ ਬਸ ਵਧੀਆ ਹੋ ਜੇ, ਕੋਈ ਵੀ ਗੜਬੜ ਨਾ ਹੋਵੇ। ਤੇ ਇੱਧਰ ਇਹਨਾਂ ਦਾ ਕੇਕ ਆ ਚੁੱਕਿਆ ਸੀ, ਫੋਟੋ ਵਾਲਾ ਕੇਕ। ਇਹ ਫੋਟੋ ਮੈਂ ਡਿਸਾਈਡ ਕੀਤੀ ਸੀਗੀ। ਕਿੰਨਾ ਪਿਆਰਾ ਕੇਕ ਬਣਿਆ ਤੇ ਕੇਕ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਸੀ। ਇੰਨਾ ਯਮੀ, ਇੰਨਾ ਸਪੰਜੀ ਸੌਫਟ ਕੇਕ ਸੀ ਨਾ, ਸਾਨੂੰ ਤਾਂ ਮਿਲਿਆ ਹੀ ਨਹੀਂ ਖਾਣ ਨੂੰ। ਮਤਲਬ ਮੈਨੂੰ ਕਿਰਨ ਨੇ ਹੀ ਦੇਤਾ ਸੀਗਾ ਥੋੜ੍ਹਾ ਜਿਹਾ, ਬਟ ਸਾਨੂੰ ਇਹ ਸੀ ਕਿ ਪਹਿਲਾਂ ਰਿਸ਼ਤੇਦਾਰ ਪੂਰੇ ਹੋ ਜਾਣ, ਪਹਿਲਾਂ ਮਹਿਮਾਨ ਪੂਰੇ ਹੋ ਜਾਣ, ਸਾਡਾ ਤਾਂ ਕੋਈ ਚੱਕਰ ਨਹੀਂਗਾ। ਬਟ ਕੇਕ ਬਹੁਤ ਟੇਸਟੀ ਸੀਗਾ। ਤੇ ਇੱਧਰ ਮੈਨੂੰ ਉਹ ਦੱਸ ਰਹੇ ਸੀ ਕਿ ਕੈਂਡਲ ਤੁਸੀਂ ਇੱਧਰ ਇੱਧਰ ਲਾਇਓ, ਵਿਚਕਾਰ ਨਹੀਂ ਲਾਣੀ। ਮੈਂ ਕਿਹਾ ਠੀਕ ਆ, ਮੈਨੂੰ ਪਤਾ ਮੇਰੇ ਦੇਵ ਜੀ ਦੀ ਫੋਟੋ ਖਰਾਬ ਨਹੀਂ ਹੋਣੀ ਚਾਹੀਦੀ। ਤੇ ਦੋ ਕੈਂਡਲਸ ਲਈਆਂ ਸੀ, ਉਹ ਸਪਾਰਕਲ ਵਾਲੀਆਂ ਨਹੀਂ ਹੁੰਦੀਆਂ ਜਿਹੜੀਆਂ ਐਨ ਉੱਡਦੀਆਂ ਨੇ, ਆਹ ਦੇਖੋ। ਫਿਰ ਇਹਨਾਂ ਨੇ ਦੋ ਮੈਨੂੰ ਕੈਂਡਲਾਂ ਦਿੱਤੀਆਂ। ਫਿਰ ਅਸੀਂ ਕੇਕ ਲੈ ਕੇ ਫਟਾਫਟ ਜਾਣਾ ਸੀਗਾ ਘਰੇ। ਮੈਂ ਉਹਨਾਂ ਨੂੰ ਕਹਿ ਰਹੀ ਸੀ ਥੋੜ੍ਹਾ ਜਲਦੀ ਕਰ ਦਿਓ, ਅਸੀਂ ਲੇਟ ਹੋ ਚੁੱਕੇ, ਕਿਉਂਕਿ 11 ਵਜੇ ਦੀ ਟਾਈਮਿੰਗ ਸੀਗੀ ਪਾਰਟੀ ਦੀ ਔਰ ਸਾਨੂੰ ਘਰੇ ਹੀ 1 ਵੱਜ ਗਿਆ। ਮੰਨੋਗੇ, 1:30 ਸਾਨੂੰ ਘਰੇ ਹੀ ਵੱਜ ਗਿਆ ਸੀ। ਮਤਲਬ ਅਸੀਂ 1:30 ਵਜੇ ਆਪਣੀ ਪਾਰਟੀ ਵਾਲੀ ਲੋਕੇਸ਼ਨ 'ਤੇ ਪਹੁੰਚੇ ਸੀਗੇ। ਤੇ ਇੱਧਰ ਕੇਕ ਸਾਡਾ ਪੈਕ ਹੋ ਚੁੱਕਿਆ ਸੀਗਾ।
ਸੋਹਣੇ ਲੱਗ ਰਹੇ ਹੋ ਦੀ।
Thank you guys. ਇੱਧਰ ਅਸੀਂ ਸਾਰੇ ਪਹੁੰਚ ਚੁੱਕੇ ਸੀ ਹੁਣੇ ਪਹਿਲੇ।
ਕਰੇਗਾ ਦੀ।
ਸਨੀ ਨਹੀਂ ਆਇਆ?
ਉਹ ਮੈਂ ਗਿਫਟ ਜਿਹਾ ਕਰਨੇ ਭੇਜਿਆ ਉਹਨੂੰ।
ਚਲੋ। ਸਤਿ ਸ਼੍ਰੀ ਅਕਾਲ ਵਾਲੀ ਭਾਬੀ ਕਿੱਥੇ ਆ?
ਆ ਰਹੀ ਭਾਬੀ, ਤਿਆਰ ਹੋ ਰਹੀ ਹੈ, ਲਿਆ ਰਹੇ।
ਓਕੇ, ਠੀਕ ਹੈ,
ਐਂਟਰੀ ਨਹੀਂ ਹੈ। ਉਹ ਲਿਆ ਰਹੇ ਸਰ, ਲਿਆ ਰਹੇ, ਲਿਆ ਰਹੇ, ਲਿਆ ਰਹੇ ਮਹਾਰਾਜ, ਲਿਆ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਚਲੋ। ਸਤਿ ਸ਼੍ਰੀ ਅਕਾਲ ਭਾਜੀ, ਸੌਰੀ ਲੇਟ ਹੋ ਗਈ।
ਬਣ ਗਈ ਮੰਮੀ
ਹੈਲੋ,
ਹਾਂ।
ਉਹ ਕਿੱਧਰ ਗਏ? ਇੱਧਰ ਆਏ ਹੋਣੇ।
ਕੀ ਹਾਲ ਆ ਜੀ?
ਕੇਕ ਚੈੱਕ ਹੋ ਰਿਹਾ ਤੇ ਕੇਕ ਖਰਾਬ ਤਾਂ ਨਹੀਂ ਹੋਇਆ।
ਗਾਈਜ਼, ਇੱਧਰ ਅਸੀਂ ਪਾਰਟੀ ਵਾਲੀ ਜਗ੍ਹਾ 'ਤੇ ਪਹੁੰਚ ਚੁੱਕੇ ਸੀ। ਸਾਡੇ ਨਾਲ ਕਿਰਨ ਹੁਣੇ ਬੈਠੇ ਸੀਗੇ, ਮੰਮੀ ਸੀਗੇ, ਪਿੰਕੀ ਹੁਣੇ ਸਾਰੇ ਸੀਗੇ। Thank you so much Kiran, ਸਾਨੂੰ ਜੁਆਇਨ ਕਰਨ ਲਈ, ਸਾਡੀ ਖੁਸ਼ੀਆਂ 'ਚ ਸ਼ਾਮਿਲ ਹੋਣ ਲਈ। ਅਤੇ ਅਸੀਂ <clears throat> ਸਾਰੇ ਗੈਸਟ ਦਾ ਵੇਟ ਕਰ ਰਹੇ ਸੀਗੇ। ਸਾਨੂੰ ਲੱਗਿਆ ਕਿ ਅਸੀਂ ਲੇਟ ਹਾਂ, ਬਟ ਸਾਰਿਆਂ ਨੇ ਲੇਟ ਹੀ ਸੀਗੇ, ਕਿਉਂਕਿ ਵੈਦਰ ਉਸ ਦਿਨ ਬਹੁਤ ਹੀ ਜ਼ਿਆਦਾ ਖਰਾਬ ਜਿਹਾ ਹੋਇਆ ਪਿਆ ਸੀ। ਇੱਥੇ ਦੇਵ ਜੀ ਦੇ ਫਰੈਂਡਸ ਆ ਗਏ ਸੀਗੇ। ਗਾਇਜ਼, ਭੱਜ ਦੌੜ 'ਚ ਨਾ ਅਸੀਂ ਘਰੋਂ ਕੁਝ ਵੀ ਨਹੀਂ ਖਾ ਕੇ ਗਏ ਸੀ, ਮੈਨੂੰ ਤਾਂ ਟੈਨਸ਼ਨ ਹੀ ਬਹੁਤ ਸੀਗੀ। ਤੇ ਇੱਧਰ ਪਿੰਕੀ ਸਨੈਕਸ ਇੰਜੋਏ ਕਰ ਰਹੀ ਸੀ, ਮੇਰੇ ਮੰਮੀ ਬੈਠੇ ਸੀਗੇ, ਮੇਰੇ ਮੰਮੀ ਬਹੁਤ ਸੋਹਣੇ ਲੱਗ ਰਹੇ ਸੀਗੇ। ਕਿਰਨ ਹੁਣੇ ਵੀ, ਪੂਜਾ, ਸਾਰੇ ਜਾਣੇ ਬਹੁਤ ਸੋਹਣੇ ਲੱਗ ਰਹੇ ਸੀਗੇ। ਗਾਇਜ਼, ਇੱਧਰ ਮੇਰੀ ਮੰਮੀ ਬਹੁਤ ਸੋਹਣੇ ਲੱਗ ਰਹੇ ਸੀਗੇ ਤੇ ਪਿੰਕੀ ਕਟਲੇਟ ਖਾ ਰਹੀ ਸੀਗੀ, ਸਨੈਕਸ ਖਾ ਰਹੀ ਸੀਗੀ ਤੇ ਅਸੀਂ ਹਾਸਾ ਮਜ਼ਾਕ ਕਰ ਰਹੇ ਸੀ। ਮੇਰੀ ਮੰਮੀ ਦਾ ਬਹੁਤ ਬਹੁਤ thank you, ਮੇਰੀ ਮੰਮੀ ਨੇ ਬਹੁਤ ਸਾਥ ਦਿੱਤਾ ਮੇਰਾ ਫੰਕਸ਼ਨ 'ਚ। ਮੇਰੇ ਬੱਚੇ ਬੈਠੇ ਸੀਗੇ, ਅੰਮ੍ਰਿਤ ਔਰ ਦਲਜੀਤ, ਦੇਵ ਜੀ ਆਪਣੇ ਫਰੈਂਡਸ ਨਾਲ ਬੈਠੇ ਸੀਗੇ ਤੇ ਮੇਰੇ ਬ੍ਰਦਰ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਬਹੁਤ ਭੱਜ ਦੌੜ 'ਚ ਵਿਚਾਰਾ ਲੱਗਿਆ ਰਿਹਾ, ਕਦੀ ਕਿਹਨੂੰ ਲਿਆ ਬੱਸ ਸਟੈਂਡ ਤੋਂ, ਕਦੀ ਕਿਹਨੂੰ ਛੱਡ ਕੇ ਆ। ਬਹੁਤ ਇਹਨਾਂ ਨੇ ਸਾਥ ਦਿੱਤਾ ਮੇਰਾ। Thank you so much ਸਾਰਿਆਂ ਦਾ। ਤੇ ਇੱਧਰ ਆ ਗਏ ਸੀ ਆਪਣੇ ਕਿਰਨਾ ਦੀਦੀ ਬਠਿੰਡੇ ਵਾਲੇ। Thank you ਕਿਰਨਾ ਦੀ, ਤੁਸੀਂ ਸਾਡੇ ਫੰਕਸ਼ਨ ਤੇ ਆਏ, ਰੌਣਕਾਂ ਲਾਈਆਂ ਪੂਰੀਆਂ ਤੇ ਇੱਕ ਇਹ ਪਿਆਰ ਹੁੰਦਾ ਵਾ। ਤੇ ਫਿਰ ਮੈਂ ਕਿਰਨਾ ਦੀ ਦਾ welcome ਕੀਤਾ, ਉਹਨਾਂ ਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾਇਆ। ਇੱਥੇ ਨੈਂਸੀ ਦੀ ਆਪਣੇ ਆ ਚੁੱਕੇ ਸੀ। Thank you so much Nancy ਦੀ ਇੱਥੇ ਆਉਣ ਲਈ ਔਰ ਰੌਣਕਾਂ ਲਾਉਣ ਲਈ। ਨੈਂਸੀ ਦੀ ਨੇ ਹੋਸਟ ਕੀਤਾ ਸੀ ਆਪਣਾ ਪ੍ਰੋਗਰਾਮ, ਬਹੁਤ ਵਧੀਆ ਕੀਤਾ। ਤੇ ਮੈਂ ਕਿਰਨਾ ਦੀਦੀ ਨੂੰ ਸਾਰਿਆਂ ਨਾਲ ਮਿਲਵਾ ਕੇ, ਕਿਰਨਾ ਦੀਦੀ ਨੂੰ ਮੈਂ ਕਿਰਨ ਨਾਲ ਮਿਲਵਾਇਆ, ਫਿਰ ਉਹਨਾਂ ਨੂੰ ਬਿਠਾਇਆ। ਔਰ ਇੱਧਰ ਆਪਣੇ ਸਾਰੇ ਵਾਰੀ-ਵਾਰੀ ਹੁਣ ਗੈਸਟ ਆਣੇ ਸ਼ੁਰੂ ਹੋ ਗਏ ਸੀਗੇ। ਮੌਸਮ ਉਦਣ ਬਹੁਤ ਹੀ ਹਨੇਰੀ ਚੱਲ ਰਹੀ ਸੀਗੀ, ਮੀਂਹ ਪੈ ਰਿਹਾ ਸੀ, ਬਟ ਆਪਣਾ ਫੰਕਸ਼ਨ 'ਚ ਕੋਈ ਐਸੀ ਦਿੱਕਤ ਨਹੀਂ ਆਈ ਹੈਗੀ।
ਕੰਗ੍ਰੈਚੁਲੇਸ਼ਨ ਮੇਰੇ ਛੋਟੇ ਵੀਰ ਦੇਵ ਜੀ ਨੂੰ। ਆ ਜਾਓ ਇੱਥੇ ਵੀਰੇ। ਹਾਂਜੀ, ਦੇਵ ਜੀ ਕਿੱਥੇ ਨੇ? ਕਮਲ ਦੇ ਦੇਵ ਜੀ ਕਿੱਥੇ ਨੇ? ਓਕੇ, ਸੋ ਕੌਣ ਕੌਣ ਅੱਜ ਖੁਸ਼ ਹੈ ਬਾਈ ਦੇਵ ਦੇ? ਮੈਂ ਵਿਆਹ ਤੇ ਕਹਿਣ ਲੱਗੀ ਸੀ। ਬਰਥਡੇ ਤੇ ਕੌਣ ਕੌਣ ਖੁਸ਼ ਹੈ? ਹੱਥ ਖੜਾ ਕਰਦੇ ਜ਼ਰਾ। ਲੱਗ ਨਹੀਂ ਰਹੇ ਗਵਾਂਢੀ ਤਾਂ ਮੈਨੂੰ ਥੋੜੇ ਦੁਖੀ ਲੱਗ ਰਹੇ ਨੇ। ਹਾਂਜੀ ਬਾਈ, ਤਾਲੀਆਂ ਜ਼ੋਰਦਾਰ ਦੇਵ ਵਾਸਤੇ। Yo, the birthday boy, Mr. Dev. So I request Mr. Devo ke Dev, come here. And I really special thanks to Mr. Dinesh Sardana ਤੇ ਮੇਰੇ ਵਾਸਤੇ, ਆਪਣੀ ਵੱਡੀ ਸਿਸਟਰ ਵਾਸਤੇ ਇੱਥੇ ਸਪੈਸ਼ਲ ਆਏ ਨੇ ਇਹਨਾਂ ਦੀ ਕਵਰੇਜ ਕਰਨ ਲਈ। ਐਂਡ ਮੈਨੂੰ ਹਮੇਸ਼ਾ ਅੱਛਾ ਲੱਗਦਾ ਹੈ, ਕਮਲ ਬਹੁਤ ਹੀ ਜ਼ਿਆਦਾ ਰੀਅਲ ਐਂਡ ਡੀਸੈਂਟ ਹੈ। ਇਹਨੂੰ ਸਮਝਿਆ ਕਰੋ ਜ਼ਰਾ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਇੱਥੇ ਆਏ ਬੈਠੇ ਹੋ ਜਿਵੇਂ ਪਤਾ ਨਹੀਂ ਕਿਹਦੀ ਬਰਾਤ ਤੇ ਆਏ ਹੋ। ਤੁਹਾਨੂੰ ਪਤਾ ਜਦ ਕੁੜੀ ਨੇ ਪਿਆਰ ਨਾਲ ਤੁਹਾਨੂੰ ਬੁਲਾਇਆ, ਤੁਸੀਂ ਸਾਰੇ ਇੱਥੇ ਹੋਣੇ ਚਾਹੀਦੇ ਹੋ। ਆ ਕਿਰਨਾ ਭੈਣ ਕਿੱਥੇ? ਆ ਜਾ, ਆ ਜਾ ਕਿਰਨਾ।
ਆ ਜਾ ਦੀਦੀ, ਆ ਜਾ।
ਆ ਜਾ ਫਰੈਂਡਸ, ਆ ਜਾ। I really love your video, seriously. ਮੈਂ ਲਾਸਟ ਇੰਟਰਵਿਊ ਦੇਖੀ ਹੈ। I really appreciate, she is so cool ਯਾਰ। ਸੋ ਜਿਹੜੇ ਪਿਆਰ ਕਰਦੇ ਨੇ, ਇਹ ਯਾਰ ਗਵਾਂਢੀ ਸਾਈਡ ਤੇ ਕਾਹਤੋਂ ਲੱਗੇ ਹੋਏ ਨੇ? ਮੈਂ ਪਹਿਲਾਂ ਵੀ ਦੇਖ ਰਹੀ ਸੀ।
ਆ ਜਾਓ, ਆ ਜਾਓ ਭਾਬੀ।
ਆ ਜਾਓ ਗਵਾਂਢੀਓ ਸਾਰੇ।
ਖਾ ਪੀ।
ਆਪਣੀ ਗਵਰਨਰ ਦੀ ਥੋੜੀ ਇੱਜ਼ਤ ਬਣਾਓ, ਦੱਸੋ ਅਸੀਂ ਕਿੰਨਾ ਪਿਆਰ ਕਰਦੇ ਹਾਂ ਕਮਲ ਨੂੰ। ਆ ਜਾਓ, ਆ ਜਾਓ,
ਪਿੰਕੀ, ਪਿੰਕੀ, ਸਭ ਤੋਂ ਪਹਿਲਾਂ ਤੁਸੀਂ ਆਓ।
ਸ਼ਰਮਾਣਾ ਨਹੀਂ। ਪਿੰਕੀ, ਪਿੰਕੀ, ਸ਼ਿੰਕੀ, ਟਿੰਕੀ, ਮਿੰਕੀ, ਜਿੰਨੀਆਂ ਵੀ ਇਹਨਾਂ ਦੇ ਬਹੁਤ ਅਜ਼ੀਜ਼ ਨੇ, ਇੱਥੇ ਆ ਜਾਣ। ਹੋਰ ਕੌਣ, ਕਿਹਦਾ ਨਾਮ ਲੈਣਾ ਦੱਸ?
ਮੈਨੂੰ ਫੜਾ, ਮੈਂ ਕਿਹਾ ਮੈਂ ਬੁਲਾਵਾਂ।
ਹਾਂਜੀ, ਆਹ ਦੇਖੋ ਗੁਰਗਾ ਜੀ ਬੁਲਾ ਰਹੇ ਨੇ।
ਹੈਲੋ ਫਰੈਂਡ, ਆ ਜਾਓ ਯਾਰ। ਬਹੁਤ ਕਾਲੇ ਮਿੱਠੇ ਚੌਲ ਤਰੀ ਵਾਲੇ, ਹੁਣ ਤਾਂ ਆ ਜਾਓ।
ਓ ਮਾਈ ਗॉड। ਕਿਰਨਾ ਜੀ, ਆਪਣੇ ਸਟਾਈਲ 'ਚ ਬਣਾਓ, ਆਪਣੇ ਸਟਾਈਲ 'ਚ, you know.
ਬਸ ਮੈਂ ਬੁਲਾ ਲਿਆ, ਆ ਜਾਓ ਭਾਈ ਹੁਣ। ਇੰਨੇ ਚਿਰ ਨੂੰ ਅਸੀਂ ਬੁੜਾ ਵਿਆਹ ਲਿਆਉਂਦੇ ਲੈ ਦੱਸ।
ਸਾਰੇ ਆ ਜਾਓ ਪਲੀਜ਼, ਪਾਰਟੀ ਨੂੰ ਜੁਆਇਨ ਕਰੋ, ਕਿਉਂਕਿ ਵੀ ਇਸ ਤੋਂ ਬਾਅਦ ਇੱਕ ਅਲੱਗ ਪਾਰਟੀ ਹੋਣ ਵਾਲੀ ਹੈ ਇੱਥੇ, ਤੇ ਇਹਨਾਂ ਦੇ ਘਰ ਵੀ ਥੋੜਾ ਜਿਹਾ ਮਜਮਾ ਲਗਾਉਣਾ ਸੀ ਜਾ ਕੇ।
ਸ਼ਾਮ ਨੂੰ।
ਹਾਂ, ਅਸੀਂ ਉੱਥੇ ਵੀ ਗਾਹ ਪਾਣਾ ਹੈਗਾ। ਹਲੇ ਵੀ ਮੇਰੇ ਕਦੀ ਦੇਖ ਰਹੇ ਹੋ ਯਾਰ ਤੁਸੀਂ ਕਰ।
ਭੂਪੇਸ਼ ਭਾਜੀ, ਫੋਨ ਬਾਅਦ ਚ ਦੇਖ ਲਿਓ।
ਆ ਜਾਓ ਪਲੀਜ਼, ਆ ਜਾਓ। ਸੋ ਆਪਾਂ ਇੱਥੇ ਫਨ ਕਰਦੇ ਹਾਂ, ਠੀਕ ਹੈ? ਹੁਣ ਦੇਵ ਜੀ ਬਾਰੇ ਕੌਣ ਕੌਣ ਤਾਰੀਫ ਕਰਨ ਵਾਲਾ ਹੈ?
ਮੈਂ ਕਰੂੰਗੀ। ਗਾਗਾ ਬਹੁਤ ਅੱਛਾ ਗਾ, ਬਹੁਤ ਪਿਆਰ ਕਰਦਾ ਸਾਨੂੰ ਮੇਰਾ ਭਰਾ ਜੀ ਉਹ, ਠੀਕ ਹੈ? ਤੇ ਸਾਡੀ Kamal_Patiala ਜੀ, ਮੇਰੇ ਦੇਵ ਜੀ, ਮੇਰੇ ਦੇਵ ਜੀ, ਬਸ ਵਧੀਆ, ਓਕੇ ਆ ਗੱਲਬਾਤ ਫਰੈਂਡ, ਘੈਂਟ ਆ ਬਸ।
ਓ ਪਿੰਕੀ, ਤੁਸੀਂ ਵੀ ਦੱਸ ਦਿਓ। ਹਾਏ, इसको तो शर्म आ रही है। हाय मर जा, बता देना।
ਕਹਿ ਦੇ ਕਿ ਬਹੁਤ ਅੱਛੇ ਆ ਬੀਬੀ ਸਾਡੇ।
ਕਹਿੰਦਾ ਜੀ ਮੈਨੂੰ ਨਹੀਂ ਪਤਾ ਯਾਰ।
ਇਹਨਾਂ ਨੂੰ ਪਤਾ ਜੀ, ਪਰਸਨਲੀ ਪਤਾ ਇਹਨਾਂ ਨੂੰ ਵੀ ਚੰਗੇ ਆ ਵਿਚਾਰੇ।
ਸੋ ਕੌਣ ਹੋਰ ਬੋਲ, ਕੌਣ?
ਉਹ ਆ।
ਮਾਹੀ ਆ ਜਾਓ, ਕੰਮ here. ਹਾਂਜੀ, ਦੇਵ ਜੀ ਦੀ ਜ਼ੋਰਦਾਰ ਤਾਲੀਆਂ।
ਆ ਗਏ, ਆ ਗਏ ਦੇਵ।
ਮੇਰਾ ਛੋਟਾ ਭਰਾ ਆ ਗਿਆ ਮੇਰੇ ਨਾਲ ਮੈਚ ਕਰਕੇ ਕੱਪੜੇ।
ਹਾਏ, ਘਬਰਾ
ਆ ਜਾਓ, ਆ ਜਾਓ, ਆ ਜਾਓ ਪਲੀਜ਼ ਕਮ।
ਘਬਰਾਉਂਦੇ ਹੋਏ ਆ ਰਹੇ ਨੇ ਉਹ।
ਘਬਰਾਓ ਨਾ ਭਾਜੀ, ਮੈਂ ਤੁਹਾਡੇ ਨਾਲ I'm here for you. ਸ਼ਕਲ ਨਾ ਅੱਜ ਛੋਟੇ ਬੱਚੇ ਵਰਗੇ ਲੱਗ ਰਹੇ ਜਿਵੇਂ ਮੇਰੇ ਬੇਟੇ ਦਾ ਸੇਮ ਡਿਟੋ। ਸੋ ਬਹੁਤ ਵਧਾਈਆਂ ਹੈ, ਸਾਰੇ ਬਹੁਤ ਖੁਸ਼ ਨੇ ਅੱਜ। ਤਾੜੀਆਂ ਮਾਰੋ ਬਈ। ਆ ਦੇਖੋ, ਜ਼ਬਰਦਸਤੀ ਤਾੜੀਆਂ ਮਰਵਾਉਣੀਆਂ ਪੈਂਦੀਆਂ ਨੇ। ਸੋ ਕਿਰਨ ਜੀ ਨੇ ਹੁਣੀ ਤੁਹਾਡੀ ਤਾਰੀਫ ਕੀਤੀ ਹੈ, ਦੁਬਾਰਾ ਉਹਨਾਂ ਦੇ ਮੂੰਹ ਤੇ ਜਾਓ।
ਹਾਂ, ਬਸ ਮੈਂ ਹੀ ਕਿਹਾ ਮੇਰਾ ਭਰਾ ਬਹੁਤ ਚੰਗਾ ਗਾ, ਬਹੁਤ ਅੱਛਾ ਇਨਸਾਨ ਆ, ਬਹੁਤ ਪਿਆਰ ਕਰਦਾ ਸਾਨੂੰ, ਦਿਲੋਂ ਰਿਸਪੈਕਟ ਦਿੰਦਾ ਜੀ। ਤੇ ਬਸ ਪਰਮਾਤਮਾ ਲੰਬੀਆਂ ਉਮਰਾਂ ਦੇਵੇ ਮੇਰੇ ਭਰਾ ਨੂੰ ਤੇ
Thank you.
ਤੇ ਚੱਕ ਦੋ ਫੱਟੇ।
ਚੱਕ ਦੋ।
ਮਾਹੀ ਆ ਜਾ ਪਲੀਜ਼, ਆ ਜਾ ਬੇਬੀ।
ਬਰਥਡੇ ਹੈ ਭਾਜੀ, ਹੈਪੀ ਬਰਥਡੇ ਤੇ ਗॉड ਬਲੈਸ you. Baba ji ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਤੇ ਜਿਹੜੇ ਇਹਨਾਂ ਨੂੰ ਵੀਡੀਓਜ਼ ਦੇਖ ਕੇ ਜੱਜ ਕਰਦੇ ਨੇ ਵੀ ਇਹ ਬਹੁਤ ਜ਼ਿਆਦਾ ਖੜੂਸ ਹੋਣਗੇ ਦੋਨੇ, ਬਟ ਇਹ ਬਾਈ ਨੇਚਰ ਬਹੁਤ ਚੰਗੇ ਨੇ, ਬਹੁਤ ਜ਼ਿਆਦਾ। ਤੇ ਇੱਥੇ ਦੇਖ ਕੇ, ਮਿਲ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਮਾਹੀ is very right, ਇਹ ਬੜੇ ਕੂਲ ਨੇ, ਕਿਉਂਕਿ ਮੇਰੀ ਬਹੁਤ ਘੱਟ ਲੋਕਾਂ ਨਾਲ ਬਣਦੀ ਹੈ, ਜਿਹੜੇ ਵਧੀਆ ਉਹਨਾਂ ਨਾਲ ਹੀ ਬਣਦੀ ਹੈ, ਜੋ ਮੇਰੇ ਵਰਗੇ ਨੇ ਧੱਕੜ ਬਿੰਦਾਸ, ਸਟ੍ਰੇਟ ਫਾਰਵਰਡ। ਸੋ ਮੇਰੇ ਨਾਲ ਨੇ ਕਿਰਨ। ਕਿਰਨ ਜੀ, she is also blogger, sorry ਮੈਨੂੰ ਪਤਾ ਨਹੀਂ ਸੀ। Say some word.
ਫਸਟ ਟਾਈਮ ਹੈ।
ਕੋਈ ਨਾ, ਸੈਕਿੰਡ ਟਾਈਮ
ਭਾਜੀ ਬਾਰੇ ਬੋਲਣਾ ਨਾ, ਵੈਸੇ ਦੋਨਾਂ ਬਾਰੇ ਬੋਲ ਦਿੰਦੀ ਆ।
ਹਾਂ, ਤਾਰੀਫ ਕਰਨੀ ਹੈ, ਜਿਵੇਂ ਮਰਜ਼ੀ ਕਰ ਦੋ।
ਤੇ ਭਾਜੀ ਬਹੁਤ ਹੀ, ਭਾਜੀ ਦਾ ਨੇਚਰ ਜਿਹੜਾ ਬਹੁਤ ਜ਼ਿਆਦਾ ਵਧੀਆ ਹੈ ਤੇ ਮੈਂ ਫਸਟ ਟਾਈਮ ਇਹਨਾਂ ਨੂੰ ਜਦੋਂ ਮਿਲੀ ਸੀਗੀ ਨਾ, ਤੇ ਮੈਂ ਉਦੋਂ ਹੀ ਕਹਿਤਾ ਸੀਗਾ, ਭਾਜੀ ਦਾ ਨੇਚਰ ਹੈ ਜਿਹੜਾ ਬਿਲਕੁਲ ਮੇਰੀ ਤਰ੍ਹਾਂ ਹੈ ਤੇ ਮਤਲਬ ਜੋ ਦਿਲ 'ਚ ਹੁੰਦਾ ਉਹੀ ਇਹਨਾਂ ਦੇ ਹਨਾ ਮੂੰਹ ਤੇ ਹੁੰਦਾ, ਕੋਈ ਇਦਾਂ ਫੇਕਨੈਸ ਕੁਝ ਨਹੀਂ ਹੈਗਾ। ਤੇ ਮੈਨੂੰ ਭਾਜੀ ਦਾ ਨੇਚਰ ਬਹੁਤ ਵਧੀਆ ਲੱਗਿਆ ਸੀਗਾ ਤੇ ਬਿਲਕੁਲ ਰੀਅਲ ਨੇ, ਕੁਝ ਵੀ ਫੇਕ ਨਹੀਂ ਹੈ। ਐਦਾਂ ਹੀ ਸੇਮ ਕਮਲ ਨੇ ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ।
ਤੁਸੀਂ ਕੁਝ ਬੋਲੋਗੇ?
ਨਾ ਤਾਂ ਕੌਂਜੀ ਲੌਂਜੀ ਕੁਝ ਨਹੀਂ ਕਹਿੰਦੇ ਬਾਈ ਨੂੰ ਵਿਚਾਰੇ ਨੂੰ।
ਚਲੋ ਠੀਕ ਹੈ, ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਐਵੇਂ ਹੀ ਮਤਲਬ ਕੀ ਕੀ ਐ ਕੀ ਕਰਦੇ ਹੋ? ਇਹ ਕਹਿੰਦੇ ਮੈਂ ਕਿ ਜਿਵੇਂ ਜਵਾਕਾਂ ਨੂੰ ਚਾਅ ਨਹੀਂ ਹੁੰਦਾ, ਇਹਨਾਂ ਨੂੰ ਬਹੁਤ ਜ਼ਿਆਦਾ ਚਾਅ ਹੈ ਆਪਣੇ ਬਰਥਡੇ ਦਾ। ਪਹਿਲਾਂ ਇੱਕ ਸਟੈਪ ਕਰਾ ਕੇ ਦਿਖਾਓ ਸਾਨੂੰ ਡਾਂਸ ਦਾ।
ਤੁਮ ਹੀ ਹੋ ਤੇ।
ਅਸੀਂ ਗਾਣਾ ਲਗਾ ਰਹੇ ਹਾਂ। ਤੁਮ ਹੀ ਹੋ, ਚਲੋ।
ਮੈਂ ਬੁੱਢਾ ਹੋ ਜਾਣਾ, ਥੋੜਾ ਜਿਹਾ ਕੁੱਬਾ ਹੋ ਜਾਣਾ, ਪਰ ਪਿਆਰ ਤੇਰੇ ਲਈ ਤਾਂ ਹਰ ਵਕਤ ਜਵਾਨ ਰਹੂੰ। ਬੇਸ਼ੱਕ ਮੈਂ ਬੁੱਢਾ ਹੋ ਜਾਣਾ, ਹੋ ਜਾਣਾ, ਥੋੜਾ ਜਿਹਾ ਪਿਆਰ ਤੇਰੇ ਲਈ ਤਾਂ।
ਇੰਨਾ ਹੀ ਬੋਲ।
She so cute, ਬਹੁਤ ਪਿਆਰੀ ਲੜਕੀ ਹੈ ਐਂਡ ਇਹਨੇ ਪਤਾ ਹੈ ਸਰਪ੍ਰਾਈਜ਼ ਇੱਕ ਮਹੀਨਾ ਹੋ ਗਿਆ।
ਨਹੀਂ, ਅੱਗੇ ਇੱਕ ਵਾਰ ਮੈਂ ਕਹਿਣਾ।
ਐਫਰਟ ਕਰਨ ਵਾਸਤੇ।
ਇਹਨੇ ਕੱਲ ਨਾ ਮੈਨੂੰ ਬਹੁਤ ਵਧੀਆ ਸਰਪ੍ਰਾਈਜ਼ ਦਿੱਤਾ। ਮੈਨੂੰ ਨਾ ਇਹ ਚੀਜ਼ਾਂ ਵਧੀਆ ਲੱਗਦੀਆਂ। ਲੋਕੀ ਨਾ ਉੱਪਰ ਖੜ ਖੜ ਕੇ ਦੇਖਦੇ, ਮੈਨੂੰ ਸ਼ਰਮ ਆਉਂਦੀ ਸੀ ਚੀਜ਼ਾਂ ਤੋਂ। ਮੈਂ ਇਹਨੂੰ ਕਹੀ ਮੈਂ ਚੱਲ ਅੰਦਰ, ਚੱਲ ਅੰਦਰ। ਇਹ ਕਹਿੰਦੇ ਨਹੀਂ, ਉਰੇ ਹੀ ਕਟਾਣਾ ਕੇਕ। ਬਟ ਇਹਨੂੰ ਲੱਗਿਆ ਹੋਣਾ ਵੀ ਮੈਂ ਕਿਤੇ, ਮੈਨੂੰ ਚੰਗੀਆਂ ਸੱਚੀ ਨਹੀਂ ਚੰਗੀਆਂ ਲੱਗਦੀਆਂ। ਮੈਂ ਇਹਨੂੰ ਕਹਾਂ ਤੂੰ ਅੰਦਰ ਚੱਲ, ਮੈਂ ਅੰਦਰ ਆ ਕੇ ਜੋ ਮਰਜ਼ੀ ਕਰ ਲੈ, ਤੂੰ ਕੇਕ ਕੱਟ ਲੈ। ਇਹ ਕਹਿੰਦੀ ਨਹੀਂ, ਉਰੇ ਹੀ ਕੱਟਣਾ ਕੇਕ। ਬਹੁਤ ਵਧੀਆ ਸਰਪ੍ਰਾਈਜ਼ ਦਿੱਤਾ ਮੈਨੂੰ ਇਹਨੇ। ਲਾਈਫ ਦਾ ਪਹਿਲਾ ਸਰਪ੍ਰਾਈਜ਼ ਸੀਗਾ ਮੇਰਾ।
ਪਿਆਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਜਦੋਂ ਇੱਕ ਕਪਲ, ਇੱਕ ਹਸਬੈਂਡ ਵਾਈਫ ਇਕੱਠੇ ਹੋਣ ਨਾ, ਫਿਰ ਦੁਨੀਆ ਕੁਝ ਵੀ ਨਹੀਂ ਹੈਗੀ।
ਨਹੀਂ ਹੈ।
ਪੈਸਾ, ਲਗਜ਼ਰੀ, ਸਭ ਕੁਝ it's nothing, zero zero ਹੋ ਜਾਂਦਾ। ਤੇ ਜਦੋਂ ਦੋ ਬੰਦੇ ਅੱਗੇ ਵਧਦੇ ਨੇ ਨਾ ਲਾਈਫ ਦੇ ਵਿੱਚ ਪ੍ਰੋਮਿਸਸ ਕਰਕੇ, ਤੁਸੀਂ ਉਹ ਹੈਗੇ ਹੋ। ਤੇ ਮੈਂ ਤਾਂ ਹੀ ਇਸ ਗੱਲ ਤੇ ਮਾਣ ਵੀ ਕਰਦੀ ਹਾਂ ਵੀ ਮੇਰੇ ਨਾਲ ਐਸੇ ਫੇਕ ਦੋਸਤ ਨਹੀਂ ਹੈਗੇ, ਝੂਠੇ ਦੋਸਤ ਨਹੀਂ ਜਿਹੜੇ ਸਿਰਫ ਵੀਡੀਓਜ਼ ਵਾਸਤੇ ਨੇ, ਰੀਅਲ ਦੇ ਵਿੱਚ ਨੇ।
ਮਹੱਲੇ ਵਾਲੇ ਮਹੱਲੇ ਵਾਲੇ ਬੈਠੇ ਆ, ਪੁੱਛ ਲਓ ਉਹਨਾਂ ਨੂੰ।
ਉਹ ਮਹੱਲੇ ਵਾਲੇ ਦਾ ਕੋਈ ਭਰੋਸਾ ਨਹੀਂ, ਛੱਡੋ।
ਨਹੀਂ, ਨਹੀਂ, ਨਹੀਂ,
ਇਹ ਤਾਂ ਡਾਂਸ ਵੀ ਨਹੀਂ ਕਰਨਾ ਹੈ।
ਨਹੀਂ, ਸਾਥ ਡਾਂਸ ਕਰੇ, ਇਹਨਾਂ ਨੂੰ ਪੁੱਛ ਲਓ।
ਕਦੋਂ ਕਰਨਗੇ ਡਾਂਸ? ਉਹ ਭਾਈ ਨੱਚੋ ਤਾਂ ਸਹੀ, ਖੁਸ਼ੀ ਤਾਂ ਮਨਾ ਲਓ।
ਗੱਲ ਤਾਂ ਸੁਣ ਲਓ, ਇਹ ਆਪਣੇ ਨਾ, ਇਹਨਾਂ ਨੂੰ ਪੁੱਛ ਲਓ, ਜੇ ਇਹ ਨਾ ਹੁੰਦੀ ਇਸ ਤਾਂ ਮੈਂ ਜੇਲ੍ਹ ਚ ਹੁੰਦਾ। ਮਹੱਲੇ ਦੇ ਬੈਠੇ, ਪੁੱਛ ਲਓ।
ਉਹ ਬਸ ਕਰੋ, ਸਾਰੀਆਂ ਪੋਲਾਂ ਹੋ ਗਏ, ਤੁਸੀਂ ਵਲੌਗਾਂ 'ਚ ਖੋਲੀ ਜਾਂਦੇ ਹੋ, ਫਿਰ ਕਹਿੰਦੇ ਵਾਇਰਲ ਹੋ ਗਏ।
ਸਾਹਮਣੇ ਬੈਠੇ ਹੋਏ ਸਾਰੇ, ਛੋਟੇ ਹੁੰਦੇ ਇਹਨਾਂ ਨੂੰ ਦੇਖ ਲਓ, ਸਾਰੇ ਸਾਹਮਣੇ ਮੈਂ ਛੋਟਾ ਵੱਡਾ ਹੋਇਆ। ਈਵਨ ਕਿ ਕੱਛੇ ਲੱਗ ਬੰਦੇ ਉਹਨਾਂ ਨੂੰ ਮੇਰੇ। ਇਹਨਾਂ ਨੂੰ ਪੁੱਛ ਲਓ ਜੇ
ਸੋ ਇਹਨਾਂ ਦੇ ਕੱਛੇ ਇਹਨਾਂ ਦੇ ਗਵਾਂਢੀਆਂ ਨੇ ਬਦਲੇ ਨੇ। ਜ਼ੋਰਦਾਰ ਤਾਲੀਆਂ ਇਸ ਚੀਜ਼ ਵਾਸਤੇ। Be proud.
ਜੇ ਨਾ ਆਉਂਦੀ ਮੇਰੀ ਲਾਈਫ 'ਚ, ਮੈਂ ਜੇਲ੍ਹ 'ਚ ਹੁੰਦਾ।
ਉਸ ਤੋਂ ਬਾਅਦ ਕਮਲ ਨੇ ਕੱਛੇ ਚੇਂਜ ਕੀਤੇ ਕਿ ਧੋਤੇ?
ਹਾਂ ਹਾਂ, ਲਿਆਓ ਮੈਂ ਕਹਿ ਦੇਣਾ, ਜਦ ਦਾ ਮੇਰਾ ਵਿਆਹ ਹੋਇਆ, ਮੈਂ ਈਵਨ ਵੀ ਆਪਣਾ ਕੱਚਾ ਨਹੀਂ ਇਹ ਲੈਂਦੇ ਨੇ ਸਾਰੇ ਕੱਛੇ। ਜੇ
ਓ ਯਾਰ, leave this topic, what is this?
ਅੱਛਾ ਚਲੋ, ਜ਼ੋਰਦਾਰ ਤਾਲੀਆਂ ਇੱਕ ਵਾਰ ਲਗਾ ਦਿਓ ਇਸ ਬਿਊਟੀਫੁਲ ਕਪਲ ਵਾਸਤੇ। ਪਲੀਜ਼ ਛੱਡੋ, ਸਾਨੂੰ ਪਤਾ ਥੋੜਾ ਸੱਚਾ ਪਿਆਰ ਹੈ ਬੇਟੇ, ਰੋਈਦਾ ਨਹੀਂ ਹੁੰਦਾ ਇਹਦੇ, ਬਟ ਖੁਸ਼ੀ ਦੀ ਹੁੰਦੀ।
ਸੁਧਰਿਆ ਵੀ ਆ, ਸੁਧਰਿਆ ਵੀ ਆ।
ਹਾਏ ਕਮਲ, ਤੇ ਇਹ ਤਾਂ ਤੇਰੀ ਸੈਲੀਬ੍ਰੇਸ਼ਨ ਹੋ ਗਈ। ਹਾਏ ਹਾਏ, ਉਹ ਵੀ ਤੂੰ ਲੈ ਗਈ ਸਾਰੀ ਉਹ
ਇਹ ਸਾਰੀ ਫੇਮ ਇਹਦੀ ਹੈ।
ਸਾਰੀ ਫਿਰ ਤੂੰ ਹੀ ਲੈ ਗਈ।
ਹਾਂ, ਇਹਦੀ ਹੈ, ਇਹਦੇ ਨਾਲ ਹੀ ਮੇਰੀ ਫੇਮ ਆ, ਇਹਦੇ ਨਾਲ ਮੇਰਾ ਕੁਛ।
ਨਹੀਂ ਨਹੀਂ, ਤੁਹਾਡੇ ਕਰਕੇ ਸਾਰਾ ਕੁਝ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਐਵੇਂ ਹੈਪੀ ਰੱਖੇ ਤੇ ਤੁਸੀਂ ਹਮੇਸ਼ਾ ਖੁਸ਼ ਰਹੋ, ਮੇਰੀਆਂ ਹੀ ਦੁਆਵਾਂ ਨੇ।
ਹਾਂ, ਇਹਨੂੰ ਰੱਬ ਹੀ ਸਿਖਾਵੇ
ਹਾਂ, ਨਹੀਂ ਨਹੀਂ,
ਇਹਨੂੰ। ਹਾਂ, ਮੈਂ ਕਦੀ ਵੀ ਨਹੀਂ ਜਾਂਦਾ ਕਿਸੇ ਦੇ, ਇਹ ਜਾਂਦੀ ਆ।
ਚਲੋ ਭਾਜੀ,
ਮੈਂ ਕਦੀ ਕਿਸੇ ਦੇ ਨਹੀਂ ਟਿਊਸ਼ਨ ਤੇ ਜਾਂਦਾ, ਇਹ ਜਾਂਦੀ ਆ। ਇਹੀ ਕਹਿੰਦੀ ਵੀ ਧੱਕੇ ਨਾਲ ਵੀ ਚੱਲ ਵੀ ਤੂੰ ਨਾਲ ਚੱਲ।
ਮੇਰੇ ਬਰਥਡੇ ਤੇ ਆਉਂਗੇ ਨਾ?
ਹਾਂ ਯਾਰ, ਆਉਂਗਾ।
ਉਰੇ ਤਾਂ ਨਹੀਂ ਹੈ ਨਾ ਕੋਈ ਚੱਕਰ?
ਹਾਂ,
ਹਾਂ, ਬਸ ਠੀਕ ਹੈ। ਹੁਣ ਆਪਾਂ ਕੇਕ ਸੈਰੇਮਨੀ ਕਰਦੇ ਹਾਂ, ਆ ਜਾਓ ਸਾਰੇ ਪਲੀਜ਼। ਠੀਕ ਹੈ ਜੀ।
Thank you so much ਤੁਹਾਡੇ ਸਾਰਿਆਂ ਦਾ, ਤੁਸੀਂ ਇੱਥੇ ਆਏ, ਮੇਰੇ ਕਹਿਣ ਤੇ ਸਾਡੀਆਂ ਖੁਸ਼ੀਆਂ 'ਚ ਸ਼ਾਮਿਲ ਹੋਏ। ਬਹੁਤ ਦਿਲੋਂ ਧੰਨਵਾਦ ਜਿਹੜੇ ਆਏ, ਜਿਹੜੇ ਨਹੀਂ ਆਏ।
ਉਹਨਾਂ ਦਾ ਵੀ ਧੰਨਵਾਦ। ਬਸ ਬੰਦ ਕਰੋ, ਚਲੋ ਚਲੋ, ਕੇਕ ਕੱਟੀ ਯਾਰ, ਕੇਕ ਭਾਈ, ਕੇਕ ਕੱਟ ਦੇ, ਕੇਕ ਕੱਟ ਦੇ।
ਇਸ ਤੋਂ ਪਹਿਲਾਂ ਕੁਝ ਹੋਰ ਬੋਲੇ, ਮੈਂ ਸਾਈਡ ਤੇ ਹੋ ਜਾ। ਸੋ ਆਪਣਾ ਕੇਕ ਸੈਰੇਮਨੀ ਕਰਦੇ ਆਪਾਂ ਫਿਰ।
ਚਲੋ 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 ਚਲੋ, ਓਕੇ, ਕੇਕ ਕੱਟ ਦੇ, ਠੀਕ ਹੈ।
Thank you so much.
Cake ਲੈਣਾ ਬੱਤੀ ਕਰ ਦੇ ਨਾ ਫੁੱਟ ਤੇ। ਵੀਰੇ, ਮੈਨੂੰ ਨਹੀਂ ਪਤਾ ਕੁਛ ਵੀ, ਉਹਨੂੰ ਹੀ ਪਤਾ ਜੋ ਵੀ ਆ। ਮੈਂ ਤਾਂ ਦੇਸੀ ਬੰਦਾ। ਇਹਦੇ ਕੁਛ ਲਾਣਾ ਕਹਿੰਦੇ।
पूरी हो तेरी सभी हसरतें, सारे जहां की खुशी हो तेरी, अब तो नहीं आरज़ू है मेरी, इशारे दूंगा, तेरे ख्वाबों को हकीकत मैं बना दूंगा।
खाना कैसा लगा? ਪਰ ਤੁਸੀਂ ਲੇਟ ਹੋ ਗਏ।
Sorry sorry. ਹਾਂਜੀ।
ਓਕੇ, ਹਾਂਜੀ ਭਈਆ, ਆਪ ਖਾਓ, ਇੰਜੋਏ ਕਰੋ। ਡਾਂਸ ਕਰਨਾ ਹੁਣ ਖਾ ਪੀ ਕੇ, ਤੁਸੀਂ ਕੀਤਾ ਨਹੀਂ ਹੈ ਡਾਂਸ। ਹੈਲੋ ਜੀ, ਖਾ ਲਿਆ ਖਾਣਾ?
ਜੀ, ਸਾਰਿਆਂ ਨੂੰ ਹੈਪੀ ਬਰਥਡੇ, ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਪਰ ਤੁਸੀਂ ਖੁੱਲ ਕੇ ਨਹੀਂ ਨੱਚ ਰਹੇ ਯਾਰ।
ਖੁੱਲ ਨਹੀਂ ਪਾ ਰਹੀ ਹਾਂ ਮੈਂ। ਨਹੀਂ, ਬਹੁਤ ਸੋਹਣਾ ਫੰਕਸ਼ਨ ਹੈ ਬਹੁਤ। हमने पहले ही खा लिया। ਦਾ ਬਹੁਤ ਸੋਹਣਾ ਮਤਲਬ ਫੰਕਸ਼ਨ ਹੈ, ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਮੈਂ ਥੋੜਾ ਜਿਹਾ ਘੱਟ ਨੱਚੀ, ਪਰ ਮੈਂ ਬਹੁਤ ਇੰਜੋਏ ਕੀਤਾ। ਸਾਡੀ ਫਰਮਾਇਸ਼ ਤੇ ਆ ਦੇਖੋ, ਬਰਥਡੇ ਬੁਆਏ ਸਰਵਿੰਗ ਕਰਕੇ।
ਨਹੀਂ, ਤੁਸੀਂ ਰੱਜ ਕੇ ਖਾ ਲਿਓ। ਮੰਮੀ, ਹੈਲੋ ਸਿਸਟਰ, ਭੈਣ ਜੀ, ਖਾਓ ਖਾਣਾ। ਹੈਲੋ ਜੀ, कैसा लगा खाना? ਪਾਪੜ ਖਾ ਰਹੇ ਹੋ? ਹੈਲੋ ਜੀ, ਕਿਵੇਂ ਦਾ ਲੱਗਿਆ ਖਾਣਾ? ਅੱਛਾ, ਖਾਓ ਖਾਓ। ਹੈਲੋ ਦੀ।
ਹਾਂਜੀ, ਬਹੁਤ ਵਧੀਆ। ਪਨੀਰ ਦੀ ਦਾਲ ਉਹਦੇ ਵਿੱਚ ਤਾਂ।
ਹੈਲੋ ਕਿਰਨ ਜੀ, ਨੱਚ ਨੱਚ ਕੇ ਥੱਕ ਗਏ, ਬਹੁਤ ਰੌਣਕਾਂ ਲਾਈਆਂ। ਹਾਂ, ਖਾ ਲਓ, ਫਿਰ ਨੱਚਣਾ ਵਾ। ਹੈਲੋ।
ਹੋਰ ਨੱਚਣਾ? मैं शूट नहीं करूंगा, मेरे आधे को उंगल टेढ़ी होगी।
ਅੱਛਾ, ਸੌਰੀ, ਠੀਕ ਆ। ਖਾਣਾ ਖਾ ਲਿਆ?
ਹਾਂਜੀ ਹਾਂਜੀ, ਬਹੁਤ ਆਨੰਦ ਆ ਗਿਆ। Again, many many happy returns of the day, Mister Dev. ਬਹੁਤ ਮਜ਼ਾ ਆ ਗਿਆ ਯਾਰ।
ਬਹੁਤ ਸਵੀਟ ਦੀਆਂ ਕੁੜੀਆਂ।
ਇਹ ਮੇਰੇ ਬੱਚੇ ਦੋ।
ਹਾਂ।
ਦੋ ਉਹ ਆ, ਦੋ ਇਹ ਆ।
ਹਾਂ, ਹਾਂਜੀ ਬ੍ਰਦਰ। ਇੱਧਰ ਬੈਠੇ ਨੇ ਸਾਰੇ ਇਹਨਾਂ ਦੇ ਫਰੈਂਡਸ। ਹੈਲੋ ਭਾਜੀ, ਕਿਵੇਂ ਦੇ ਰਿਹਾ?
ਬਹੁਤ ਵਧੀਆ।
ਵਧੀਆ ਤਰ੍ਹਾਂ ਖਾਓ। ਹੈਲੋ ਹੈਲੋ ਕਰਦਾ। ਖਾਣਾ ਖਾ ਲਿਆ? ਰੱਜ ਕੇ ਖਾਇਆ? ਖਾ ਲਓ। ਵਧੀਆ ਸੀ? ਕਿਵੇਂ ਦਾ ਲਿਆ? ਮੈਂ ਬਹੁਤ ਕਨਫਿਊਜ਼ ਸੀਗੀ। ਹੈਲੋ ਜੀ, ਠੀਕ ਹੋ? ਹਾਂਜੀ। ਰੱਜ ਕੇ ਖਾਇਓ, ਠੀਕ ਆ? ਹਾਂਜੀ ਹਾਂਜੀ। ਚਲੋ ਜੀ, ਇੱਧਰ ਮਾਹੀ ਹੁਣੇ ਤਾਂ ਜਾ ਰਹੇ ਨੇ।
ਬਾਏ ਬਾਏ ਗਾਇਜ਼, ਬਹੁਤ ਸੋਹਣਾ ਫੰਕਸ਼ਨ ਸੀਗਾ, ਮੈਂ ਬਹੁਤ ਇੰਜੋਏ ਕੀਤਾ।
ਕੁਛ ਨਹੀਂ ਆਉਂਦਾ।
ਇੱਕ ਮਿੰਟ ਬਸ। Welcome back to the guys. ਇੱਧਰ ਬੈਠੇ ਨੇ ਦੇਵ ਜੀ ਦੇ, ਇੰਟਰੋਡਿਊਸ ਕਰਾਓ ਕਾਕੇ।
ਇਹ ਸਾਡੇ ਮੱਖਣ ਸਰ ਨੇ।
ਹੈਲੋ ਭਾਜੀ, ਸਤਿ ਸ਼੍ਰੀ ਅਕਾਲ।
ਸਾਡੇ ਹੈੱਡ ਨੇ ਜੀ ਇਹ।
ਓਕੇ ਜੀ।
ਉਹ ਜੱਗਾ ਸਾਡਾ ਭਰਾ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਬਲਬੀਰ।
ਸਤਿ ਸ਼੍ਰੀ ਅਕਾਲ ਭਾਜੀ। ਇਹ ਭਾਜੀ ਹੁਣੇ ਬਹੁਤ ਲੇਟ ਆਏ ਨੇ, ਜਦੋਂ ਸਾਰਾ ਫੰਕਸ਼ਨ ਖਤਮ ਹੋ ਗਿਆ, ਔਰ ਇਹ ਰੋਟੀ ਵੀ ਨਹੀਂ ਖਾ ਰਹੇਗਾ ਕਿ ਰੋਟੀ ਤਾਂ ਖਵਾਓ।
ਨਹੀਂ ਖਾ ਰਹੇ, ਮਿੰਨਤਾਂ ਕਰ ਲਿਆ।
ਭਾਜੀ, ਰੋਟੀ ਜ਼ਰੂਰ ਖਾ ਕੇ ਜਾਇਓ। ਇਹ ਕੀ ਖਾ ਰਹੇ ਹੋ ਤੁਸੀਂ?
ਆਲੂ।
ਕਿਉਂ?
ਮੈਨੂੰ ਵੀ ਪਤਾ।
ਮੈਂ ਲਵਾਨੀ ਆ ਹੈ।
ਨਹੀਂ ਖਾ ਰਹੇ।
ਥੋੜਾ ਨਹੀਂ ਯਾਰ, ਖਾਣਗੇ, ਇਦਾਂ ਕਿੱਦਾਂ ਨਹੀਂ ਖਾਣਗੇ?
ਮੈਂ ਧੱਕੇ ਨਾ, ਉਹ ਕਹਿੰਦੇ ਮੈਂ ਸਮੋਸੇ ਖਾ ਕੇ ਰੱਜੇ ਵੇ।
ਅੱਛਾ।
ਮੈਂ ਪਹਿਲਾਂ ਖਵਾ ਚੁੱਕਿਆ ਉਹ, ਪਹਿਲਾਂ ਕੌਫੀ ਪਿਲਾਤੀ, ਪਹਿਲਾਂ ਗੁਲਾਬ ਜਾਮੁਨ ਜਾਂ ਉਹ ਵੀ ਧੱਕੇ ਨਾਲ ਖਵਾਇਆ, ਫਿਰ ਆ ਆਲੂ ਜੀ ਮੰਗਾ ਲਏ।
ਅੱਛਾ, ਚਲੋ thank you ਭਾਜੀ, ਤੁਸੀਂ ਆਏ। Thank you, thank you.
ਮਾਹੀ ਨਜ਼ਰੋਂ ਬਚਿਆ, ਠੋਡੀ ਤੇ ਉਹਦੀ ਹਾਂ ਦਿਲ ਮਿਲਿਆ ਏ। ਆਖਾਂ ਆਖਾਂ ਕੀ ਆਖਾਂ, ਚੋਰੀ ਚੋਰੀ ਤੈਨੂੰ ਚਾਖਾਂ, ਕੀ ਆਖਾਂ, ਚੋਰੀ ਚੋਰੀ ਤੈਨੂੰ ਚਾਖਾਂ, ਰੱਖ ਲੈ ਮੈਨੂੰ ਵਿੱਚ ਸਲਾਖਾਂ। ਦਿਲ ਮਿਲਿਆ ਏ ਸੋਹਣਾ ਮਾਹੀ ਨਜ਼ਰੋਂ ਬਚਿਆ, ਠੋਡੀ ਤੇ ਉਹਦੀ ਹਾਂ ਦਿਲ ਮਿਲਿਆ ਏ। ਜੋ ਮਿਲਿਆ ਮਿਲਿਆ ਏ, ਮਿਲਿਆ ਜੋ ਦਿਲ ਮਿਲਿਆ ਏ ਸੋਹਣਾ ਮਾਹੀ ਨਜ਼ਰੋਂ ਬਚਿਆ, ਠੋਡੀ ਤੇ ਉਹਦੀ ਹਾਂ ਦਿਲ ਮਿਲਿਆ ਏ।
ਚਲੋ ਠੀਕ ਹੈ ਗਾਇਜ਼, ਹੁਣ ਕਿਰਨ ਹੁਣੇ ਵੀ ਜਾ ਰਹੇ ਨੇ। ਬਾਕੀ ਜਿਹੜੇ ਸਾਰੇ ਗੈਸਟ ਗਏ ਸੀ, ਮੈਂ ਵਲੌਗ ਸ਼ੂਟ ਨਹੀਂ ਕਰ ਪਾਈ ਵਿੱਚ ਵਿੱਚ, ਤਾਂ ਉਹਦੇ ਲਈ ਹਾਂ, ਖਾਣ ਚ ਦੇਖਿਓ,
ਮੈਂ ਖਾਣ ਚ ਬਿਜ਼ੀ ਸੀ।
ਇਹਨਾਂ ਨੇ ਹਾਲੇ ਕੁਝ ਖਾਇਆ
ਹਜੇ ਤਾਂ ਕੁਝ ਖਾਇਆ ਵੀ ਨਹੀਂ, ਝੂਠ ਨਾ ਬੋਲਿਆ ਕਰ। ਤੇ ਮੈਂ ਉਹਨਾਂ ਨੂੰ ਸੀ ਆਫ ਵੀ ਨਹੀਂ ਕਰ ਪਾਈ। ਇੱਕ ਮਿੰਟ, ਉੱਧਰ ਵੀ ਬਣਾਈ ਮਾੜਾ ਜੀ।
ਉਧਰ ਕਰ ਦੋ ਬਲੌਗ, ਬਾਏ ਬਾਏ ਕਰ ਦੋ। ਕਮਲ।
ਹੈਲੋ ਗਾਇਜ਼, ਹੁਣ ਸਾਰੇ ਜਾਣੇ ਜਾ ਚੁੱਕੇ ਨੇ, ਆਪਣਾ ਹਾਲ ਖਾਲੀ ਹੋ ਚੁੱਕਿਆ।
ਉਹ ਤੁਸੀਂ ਰੋਟੀ ਰੋਟੀ ਖਾ ਲਈ?
ਔਰ ਫਾਈਨਲੀ ਹੁਣ ਅਸੀਂ ਰੋਟੀ ਖਾਣ ਲੱਗੇ ਆ। ਅਸੀਂ ਇਹ ਸੀ ਕਿ ਪਹਿਲਾਂ ਸਾਰਿਆਂ ਨੂੰ ਖਵਾ ਦਈਏ, ਕੋਈ ਕਮੀ ਪੇਸ਼ੀ ਨਾ ਰਹਿ ਜੇ। ਤੇ ਸਾਨੂੰ ਭੁੱਖ ਬਹੁਤ ਜ਼ੋਰ ਦੀ ਲੱਗੀ ਹੋਈ ਆ, ਹੁਣ ਅਸੀਂ ਖਾਂਦੇ ਆ ਰੋਟੀ।
ਅੰਕਲ, ਥੋੜਾ ਪਾਣੀ ਦਿਓ।
ਲੜ ਪਈ ਹੁੰਦੀ ਆ ਉਰੇ?
ਨਹੀਂ ਨਹੀਂ, ਅੱਜ ਨਹੀਂ ਲੜਦੀ। ਥੋੜਾ ਬਹੁਤਾ ਤਾਂ ਚੱਲਦਾ ਹਨਾ।
ਅਸੀਂ ਇੱਧਰ ਰੋਟੀ ਖਾ ਰਹੇ ਹਾਂ ਆਪਣੀ।
ਥੋੜਾ ਉੱਚੀ।
ਮੰਨੇ ਅੱਛਾ।
ਮੰਮਾ, ਹੁਣ ਛੋਟਾ ਬੱਚੇ ਆ ਨਾ, ਇਹ ਵਾਲੇ ਹੋਟਲ ਜਾਵਾਂਗੇ, ਪਰ ਇੱਕ ਦੂਸਰੇ ਨਾਲ ਗੇਮਸ ਹੋਣਗੀਆਂ।
ਗੇਮ ਦੇ ਨਾਲ ਆਵਾਂਗੇ।
ਗੇਮਸ ਹੋਣਗੀਆਂ।